ਬਾਈ ਕੰਮ ਤੋਂ ਲੇਟ ਹੋ ਗਿਆ ਅੱਜ, ਠੇਕੇਦਾਰ ਕੱਢੂਗਾ ਗਾਲਾਂ। ਉਹਨੇ ਆਖਣਾ ਕੋਈ ਟਾਈਮ ਆ ਕੰਮ ਤੇ ਆਉਣ ਦਾ। ਦਵਾ ਦਵ ਜਾਨੇ ਆਂ ਕੰਮ ਤੇ।
ਹਾਂ ਵੀ ਮੋਟਰਸਾਈਕਲ, ਕੋਈ ਟਾਈਮ ਆ ਤੇਰਾ ਆਉਣ ਦਾ? ਇੰਨਾ ਲੇਟ ਹੋ ਗਿਆ, ਬਾਕੀ ਬੰਦੇ ਨਹੀਂ ਗਏ ਯਾਰ?
ਬਾਈ ਯਾਰ ਲੇਟ ਹੋ ਗਿਆ, ਅੱਜ ਨਾ ਪ੍ਰਾਹੁਣੇ ਆ ਗਏ ਸੀ ਘਰੇ, ਤਾਂ ਲੇਟ ਹੋ ਗਿਆ।
ਯਾਰ ਪ੍ਰਾਹੁਣੇ ਤਾਂ ਆ ਗਏ ਯਾਰ, ਬਾਕੀ ਬੰਦੇ ਨਹੀਂ?
ਬੰਦੇ ਤਾਂ ਹੈਗੇ, ਚੱਲ ਕੋਈ ਨਹੀਂ, ਮੈਂ ਘੰਟਾ ਦੁਪਹਿਰੇ ਛੁੱਟੀ ਵੇਲੇ ਵੱਧ ਲਾ ਦੂੰਗਾ ਯਾਰ।
ਚੱਲ ਠੀਕ ਹੈ, ਚੱਕ ਆਇਆ ਗੱਟੇ ਚੱਕ ਫਿਰ।
ਹਾਂ, ਗੱਟਾ ਚੱਕ ਲੈਂਦੇ ਆਂ। ਆ ਮਾੜਾ ਜਿਹਾ ਪਾਣੀ ਪਾਓ ਹੱਥ ਯਾਰ।
ਗੱਟੇ ਨਾਲ ਹੱਥ ਪਾ ਯਾਰ, ਮੈਂ ਛੜਾਉਂਦਾ।
ਓਏ ਪਾਊ ਆ ਗਿਆ, ਓਏ ਪਾਊ ਆ ਗਿਆ।
ਹੌਲਾ ਜਿਹਾ ਗੱਟਾ ਚੁਕਾਈਂ ਯਾਰ।
ਹੌਲਾ ਹੀ ਆ ਸਾਰੇ, ਭਾਰਾ ਕੋਈ, ਤੂੰ ਦੱਸ ਕਿਹੜਾ ਚੱਕਣਾ ਤੇਰੇ ਮਨ।
ਹੌਲਾ ਜਿਹਾ ਚੁਕਾ ਦੇ ਯਾਰ।
ਹੌਲੇ ਹੀ ਆ ਸਾਰੇ, ਭਾਰੇ ਕਿਹੜੇ ਆ?
ਮੇਰੇ ਹਿਸਾਬ ਨਾਲ ਨਾ ਹੌਲਾ ਹੋਊਗਾ।
ਇਹ ਚੁਕਾ ਦਿੰਦੇ ਆ।
ਪਾਈਂ ਹੱਥ ਮਾੜਾ ਜਿਹਾ।
ਇਹ ਪਾ ਲੈਂਦੇ ਆ।
ਮੈਨੂੰ ਭਾਰਾ ਲੱਗਦਾ।
ਨਹੀਂ, ਨਹੀਂ, ਹੌਲਾ ਹੀ ਆ ਸਾਰੇ, ਮੈਂ ਆਪ ਚੱਕ ਚੱਕ ਮਾਰੀ ਜਾਂਦਾ ਵੇਖ।
ਆਹ ਤਾਂ ਭਾਰਾ ਯਾਰ, ਹੋਰ ਕੋਈ ਚੁਕਾ।
ਹੋਰ ਤੂੰ ਕਿਹੜਾ ਚੱਕਣਾ, ਉਹ ਦੱਸ।
ਆਹ ਚੁਕਾ ਦੇ ਯਾਰ, ਮੈਨੂੰ ਹੌਲਾ ਲੱਗਦਾ।
ਚੱਲ ਇਹ ਚੱਕ।
ਬਾਰੀ ਕੋਲ ਬਾਰੀ ਉੱਤੇ।
ਚੱਕ, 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 ਚੱਕ ਯਾਰ।
ਕੀ ਹੋਇਆ? ਯਕੀਨ ਦਾ ਨਹੀਂ ਮਾੜਾ ਭਰਾਈ ਯਾਰ ਮੋਢੇ ਤੇ।
ਯਾਰ ਬਾਈ ਯਾਰ, ਇੱਕ ਐਡਾ ਹੌਲਾ ਗੱਟਾ ਤੈਨੂੰ ਚੱਕਿਆ ਨਹੀਂ।
ਉਹ ਨਹੀਂ ਚੱਕਿਆ ਨਹੀਂ ਯਾਰ, ਮੈਂ ਸਿਰ ਤੇ ਰਖਾ ਦੇ ਯਾਰ ਮਾੜਾ ਜਿਹਾ। ਭਾਰਾ ਬੜਾ, ਭਾਰਾ ਹੀ ਬੜਾ।
ਯਾਰ ਐਡੇ ਹੌਲੇ ਗੱਟੇ ਕੱਲਾ ਚੱਕਦਾ ਮੈਂ ਯਾਰ। ਤੂੰ ਐਂ ਕਰ ਫਿਰ ਬਾਈ, ਕੱਲ੍ਹ ਨੂੰ ਆਈਂ। ਅੱਜ ਫਿਰ ਤੇਰੇ ਲਈ ਕੰਮ ਹੈ ਨਹੀਂ ਹੋਣਾ, ਜੇ ਭਾਰਾ ਲੱਗਦਾ ਤਾਂ।
ਚੱਲ ਕੋਈ ਨਹੀਂ, ਹੋਰ ਕੋਈ ਕੰਮ ਆਇਆ, ਮੈਂ ਮਸਾਲਾ ਛਾਣ ਦਿੰਦਾ।
ਹੋਰ ਯਾਰ ਕੰਮ ਹੈ ਨਹੀਂ, ਫਿਰ ਬੰਦੇ ਦੂਜੇ ਕੀ ਕਰਨਗੇ?
ਬਾਈ ਤੁਸੀਂ ਗੱਟਾ ਚੱਕ ਲਓ, ਮੈਂ ਮਸਾਲਾ ਛਾਣ ਦਿੰਦਾ। ਮੈਨੂੰ ਆਹ ਫੜਾ ਦੇ, ਤੂੰ ਉਹ ਕੰਮ ਇਹਨਾਂ ਨੂੰ ਲਾ ਦੇ, ਕੋਈ ਗੱਲ ਨਹੀਂ, ਠੇਕੇਦਾਰ ਨਾ ਕਰ।
ਠੇਕੇਦਾਰ ਕੱਲ੍ਹ ਨੂੰ ਆਈਂ ਯਾਰ, ਕੋਈ ਦਿਹਾੜੀ ਤਾਂ ਮਰ ਜੂਗੀ ਯਾਰ।
ਮੇਰੀ ਦਿਹਾੜੀ ਮਰ ਜੂ ਗਰੀਬ ਬੰਦੇ।
ਚੱਲ ਕੋਈ ਨਹੀਂ ਠੇਕੇਦਾਰ।
ਚੱਲ ਕੋਈ ਨਹੀਂ ਯਾਰ, ਗਰੀਬ ਬੰਦਾ ਮੈਂ ਵੀ, ਕੋਈ ਘੱਟ ਦੇ ਨਹੀਂ ਆ, ਸ਼ਾਮ ਦੀ ਦਿਹਾੜੀ 50 ਰੁਪਏ ਯਾਰ ਮੈਨੂੰ।
ਠੀਕ ਹੈ ਯਾਰ।
ਹਾਂ।
ਚੱਲ ਫਿਰ।
ਉਹ ਮੇਰੇ ਤੋਂ ਭਾਰਾ ਨਹੀਂ ਚੱਕਿਆ ਤੇ ਮੇਰੀ ਤਾਂ ਧੌਣ 'ਚ ਵਲ ਪੈ ਗਏ ਆ। ਬਸ ਬਾਈ, ਇਹ ਪਾਣੀ ਵਾਲਾ ਕੰਮ ਮੈਂ ਕਰ ਲਾਂ ਹੌਲਾ ਜਿਹਾ? ਹਾਂ, ਮੈਂ ਪਾ ਦਿੰਦਾ ਤੇ ਤੁਸੀਂ ਹੋਰ ਕੋਈ ਕੰਮ ਕਰ ਲਓ, ਹੈਂ। ਮੇਰੇ ਤੋਂ ਭਾਰਾ ਨਾ ਸਮਾਨ ਚੱਕਿਆ ਨਹੀਂ ਜਾਂਦਾ ਯਾਰ, ਮੇਰੇ ਮੋਢੇ 'ਚ ਵਲ ਪੈ ਗਿਆ ਅੱਜ, ਮੈਨੂੰ ਪਾਣੀ ਛਿੜਕ ਲੈਣ ਦੇ। ਹੈਂ, ਤੂੰ ਜਾ ਚਾਹ ਚੂਹ ਪੀ ਲੈ ਜਾ ਕੇ ਇੱਕ ਵਾਰੀ। ਹੋਰ ਯਾਰ।
ਮੈਂ ਕਿਹਾ ਉੱਤੋਂ ਕੱਟ ਵੀ ਹੋਇਆ ਜੀ।
ਇਸ ਕੰਮ ਤੇ ਪਾਉਣਾ ਬਾਈ।
ਉਹਦੀ ਜੇਬ ਨੂੰ ਕੱਟ ਕੇ ਦੇਣਾ ਤਾਂ ਤੋਂ ਜਮਾ ਹੈ, ਬਿਲਕੁਲ ਸਿੱਧਾ ਕਰਕੇ। ਲੱਭੀ ਤਾਂ ਜਾ ਓਏ, ਜਾ ਹੁਣ ਸਮਾਨ ਫੜਾ ਯਾਰ, ਉਹ ਔਖਾ ਹੀ ਹੁੰਦਾ।
ਆ ਮੋਟਰ ਬੰਦ ਕਰ ਦੋ।
ਦੂਜੀ ਆ ਗਈ ਲੇਬਰ ਸਾਰੀ।
ਬਈ ਮਿਸਤਰੀ ਬਹੁਤ ਭਲਾ ਬੰਦਾ, ਜਿਹਨੇ ਅੱਜ ਮੈਨੂੰ ਕੰਮ ਤੇ ਲਾ ਲਿਆ।
ਕਿਹੜਾ ਰਹਿੰਦਾ?
ਮੈਨੂੰ ਤਾਂ ਉਮੀਦ ਸੀਗੀ ਵੀ ਅੱਜ ਮੈਨੂੰ ਕੰਮ ਤੇ ਨਹੀਂ ਲਾਉਣਾ ਇਹਨਾਂ ਨੇ, ਘਰੇ ਮੋੜ ਦੇਣਾ। ਪਰ ਫਿਰ ਵੀ ਜਿਹੜਾ ਮਿਸਤਰੀ ਹੈ ਵਿਚਾਰਾ ਠੇਕੇਦਾਰ ਆ ਤੇ ਚੰਗਾ ਬੰਦਾ ਨਿਕਲਿਆ।
ਵੈਸੇ ਤਾਂ ਮੀਂਹ ਜਿਹਾ ਪੈ ਗਿਆ, ਅੱਗੇ ਨਾਲੋਂ ਠੰਡ ਜਿਹੀ ਹੋ ਗਈ, ਗਰਮੀ ਘਟ ਗਈ ਹੈ ਨਾ।
ਸਮਝੀ ਮੇਰੀ।
ਹਾਂ। ਅੱਗੇ ਤਾਂ ਗਰਮੀ ਨੂੰ ਬਹੁਤ ਬਲਾਵੇਂ ਕਢਾਏ।
ਕਿਤੇ ਅੱਜ ਘਰੇ ਮੋੜੂ। ਪਰ ਮੇਰੀ ਦਿਹਾੜੀ ਐ 500-600 ਰੁਪਏ ਦੀ ਦਿਹਾੜੀ ਸੀ ਗਰੀਬ ਦੀ। ਜੇ ਅੱਜ ਦਿਹਾੜੀ ਮੇਰੀ ਮਰ ਜਾਂਦੀ ਤੇ ਬੜਾ ਔਖਾ ਹੋ ਜਾਣਾ ਸੀਗਾ। ਤੇ ਉੱਤੋਂ ਕਿਸ਼ਤਾਂ, ਪਰਸੋਂ ਕਿਸ਼ਤ ਵੀ ਆ ਤੇ ਕਿਸ਼ਤ ਭਰਨੀ ਸੀ। ਪਰ ਫਿਰ ਵੀ ਚਲੋ ਮਿਸਤਰੀ ਨੇ ਮੇਰੀ ਮਿੰਨਤ ਤਰਲਾ ਜਿਹੜਾ ਸੀਗਾ ਮੰਨ ਲਿਆ ਤੇ ਮੇਰੀ ਦਿਹਾੜੀ ਜਿਹੜੀ ਲੱਗ ਗਈ ਅੱਜ ਦੀ।
ਲੈ ਮਿਸਤਰੀ, ਪਾਣੀ ਪੀ ਲਾ।
ਕਿਹਾ ਮਿਸਤਰੀ ਨੂੰ ਪਾਣੀ ਪੀ ਲਾ ਤੇ ਪਾਣੀ ਪੀਂਦਾ ਨਹੀਂ, ਰੁੱਸ ਕੇ ਖੜ੍ਹ ਗਿਆ।
ਫੇਰ ਆਖਦੇ ਘਰ ਵਾਲੇ ਪਾਣੀ ਨਹੀਂ ਪੁੱਛਦੇ ਗੇ, ਪਾਣੀ ਨਹੀਂ ਪੀਂਦੇ ਹੁਣ।
ਪਰ ਉਂਝ ਜਿਵੇਂ ਮਰਜ਼ੀ ਹੈ, ਮਿਸਤਰੀ ਬਹੁਤ ਵਧੀਆ ਹੈ, ਬੰਦਾ ਬਹੁਤ ਵਧੀਆ, ਚੰਗਾ ਠੇਕੇਦਾਰ ਮੇਰਾ। ਇਹ ਸਾਰੇ ਮਜ਼ਦੂਰਾਂ ਦੇ ਹੱਕਾਂ ਨੂੰ ਚੰਗਾ ਹੀ ਆ। ਐਂ ਤਾਂ ਫਿਰ ਮਾੜਾ ਮੋਟਾ ਤਾਂ ਮਿਸਤਰੀ ਨੇ, ਠੇਕੇਦਾਰ ਨੇ ਲਾਂਭਾ ਦੇਣਾ ਹੀ ਹੁੰਦਾ, ਮਾੜਾ ਜਿਹਾ ਕਰੜਾ ਤਾਂ ਰਹਿਣਾ ਹੀ ਹੁੰਦਾ। ਜੇ ਪੋਲਾ ਪੈ ਜੇ ਤੇ ਫਿਰ ਮਜ਼ਦੂਰ ਕੰਮ ਨਹੀਂ ਕਰਦੇ ਸਹੀ ਤਰੀਕੇ ਨਾਲ। ਐਂ ਥੋੜ੍ਹਾ ਬਹੁਤ ਤਾਂ ਝਿੜਕਣਾ ਹੀ ਪੈਂਦਾ ਹੈ ਨਾ ਠੇਕੇਦਾਰ ਨੂੰ, ਝਿੜਕਦਾ ਹੀ ਹੁੰਦਾ। ਉਹ ਕੋਈ ਗੱਲ ਨਹੀਂ।